ਦੇ ਕਿਤੋਂ ਬੁਲਾਇਆ ਮੈਂ ਮੈਂ ਗਲਾਂਦਾ ਨਹੀਂ ਥਾਣੇ ਚੱਕਰਾਂ ਪਵੋ, ਮੇਰਾ ਬੱਚਾ ਮਾਰੀ ਦੇਣਾ। ਮੈਂ ਕੀ ਬੋਲਾਂ, ਪਰ ਨਹੀਂ ਮੰਨਦਾ ਮੇਰੀ ਗੱਲ। ਓਏ ਮੈਂ ਮੈਂ ਆਪਣੇ ਪੁੱਤਰ ਦੀ ਸ਼ਕਲ ਨਹੀਂ ਦੇਖੀ ਓਏ। ਉਹ ਬੰਦਾ ਪਿਆ, ਉਹ ਬੰਦਾ ਪਿਆ, ਕੱਪੜਾ ਨਹੀਂ ਹੈ, ਮੈਂ ਕੀ ਮਿਲਿਆ ਨਹੀਂ। ਮੇਰਾ ਪੁੱਤਰ ਲਾਇਆ ਓਏ ਇੱਧਰ ਕੁਦਾ ਦੇਖੋ। ਮੈਂ ਨਹੀਂ ਥਾਣੇ ਦੌੜੋ, ਮੇਰਾ ਬੱਚਾ ਮਰ ਗਿਆ ਓਏ। ਮੈਂ ਨਹੀਂ ਮੇਰਾ ਮੈਂ ਕੀ ਮਿਲਿਆ ਨਹੀਂ, ਮੈਂ ਕੀ।
ਅ, ਮਿਤੀ ਛੇ ਇੱਕ ਪੱਚੀ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ। ਨਿਚਲੀ ਬੜੋਈ ਤੋਂ ਮੁਖਤਿਆਰ ਸਿੰਘ ਨੇ ਆ ਕੇ ਦੱਸਿਆ ਕਿ ਮੇਰਾ ਬੇਟਾ ਬਲਜੀਤ ਸਿੰਘ, ਜੋ ਉਹਦੀ ਉਮਰ ਇੱਕੀ ਬਾਈ ਸਾਲ ਹੈ, ਘਰੋਂ ਨਗਰ ਕੀਰਤਨ ਲਈ ਗਿਆ ਪਰ ਵਾਪਸ ਨਹੀਂ ਆਇਆ। ਉਸੇ ਦੌਰਾਨ ਉਹਨਾਂ ਦਾ ਡੀਡੀ ਐਂਟਰੀ ਜਾਰੀ ਕਰਕੇ ਸਹਾਰ ਸ਼ੋਰੋ ਗੋਗਾ ਜਾਰੀ ਕੀਤਾ ਗਿਆ ਤੇ ਜਿਹੜਾ ਉਹਦਾ ਮੋਬਾਈਲ ਨੰਬਰ ਸੀ, ਉਹਨੂੰ ਟੈਕਨੀਕਲ ਤਰੀਕੇ ਨਾਲ ਜਿਹੜਾ ਚੈੱਕ ਕੀਤਾ ਗਿਆ। ਜਿਹੜੇ ਉਹਦੇ ਲਾਸਟ ਨੰਬਰ ਹੈਗੇ ਸੀਗੇ, ਜਿੱਥੇ ਉਹਦੀ ਲਾਸਟ ਲੋਕੇਸ਼ਨ ਆਈ ਹੈ, ਉਹ ਸਾਰਾ ਚੈੱਕ ਕਰਨ ਤੇ ਜਿਹੜੇ ਉੱਧਰ ਦੇ ਬੰਦਿਆਂ ਦੇ ਕੋਈ ਨੰਬਰ ਸਾਨੂੰ ਮਿਲੇ। ਉਹਨਾਂ ਕੋਲੋਂ ਜਦੋਂ ਅਸੀਂ ਵੈਰੀਫਾਈ ਕੀਤਾ, ਵੈਰੀਫਾਈ ਕਰਨ ਤੋਂ ਬਾਅਦ ਅਸੀਂ ਕੱਲ੍ਹ ਇੱਕ ਮੁਕੱਦਮਾ ਨੰਬਰ ਦੋ ਜਿਹੜਾ ਦਰਜ ਕੀਤਾ ਹੈ ਇਹ ਥਾਣਾ ਸ਼ਾਹਪੁਰ ਕੰਡੀ ਦੇ ਵਿੱਚ, ਅੰਡਰ ਸੈਕਸ਼ਨ ਜਿਹੜਾ ਤਿੰਨ ਸੌ ਚੌਂਹਠ ਦੇ ਵਿੱਚ ਦਰਜ ਕੀਤਾ ਸੀਗਾ ਚੌਂਤੀ ਆਈਪੀਸੀ ਦੇ। ਬਟ ਜਦੋਂ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ ਤੇ ਅ, ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਉਹਨੂੰ ਅ, ਨਾਲ ਲੈ ਕੇ ਉੱਥੋਂ ਤੇ ਜਿਹੜਾ ਵਾ ਤਿੰਨ ਬੰਦਿਆਂ ਨੇ ਉਹਦਾ ਕਤਲ ਕਰ ਦਿੱਤਾ। ਤਫਤੀਸ਼ ਦੌਰਾਨ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੇ ਆਪਸ ਵਿੱਚ ਦੋਸਤ ਸੀਗੇ ਤੇ ਇਹਨੂੰ ਨਾਲ ਲੈ ਕੇ ਆਏ ਤੇ ਆ ਕੇ ਇਹਨਾਂ ਇਕੱਠਿਆਂ ਪਹਿਲੋਂ ਸ਼ਰਾਬ ਪੀਤੀ ਹੈ। ਇੱਥੇ ਸਿਵਾ ਸਟੋਨ ਕ੍ਰੈਸ਼ਰ ਹੈ ਜਿਹੜਾ ਬੇਆਬਾਦ ਪਿਆ, ਉੱਥੇ ਸ਼ਰਾਬ ਪੀ ਕੇ ਇਹਨੂੰ ਇਹਦੇ ਹੱਥ ਪੈਰ ਬੰਨ੍ਹ ਕੇ, ਇਹਨੂੰ ਕੁਰਸੀ ਦੇ ਵਿੱਚ ਬੰਨ੍ਹ ਕੇ ਤੇ ਇਹਦੇ ਰੱਸੀ ਦੇ ਨਾਲ ਜਿਹੜਾ ਇਹਦਾ ਗਲਾ ਘੁੱਟ ਦਿੱਤਾ। ਗਲਾ ਘੁੱਟਣ ਤੋਂ ਬਾਅਦ ਇਹਨਾਂ ਤਿੰਨਾਂ ਜਾਣਿਆਂ ਨੇ ਜਿਹੜਾ ਵਾ ਉਹਨੂੰ ਅ, ਦਰਿਆ ਰਾਵੀ ਦੇ ਥੱਲੇ ਜਿਹੜਾ ਝਾੜੀਆਂ ਵਿੱਚ ਸੁੱਟ ਦਿੱਤਾ। ਜਿਹੜਾ ਅੱਜ ਇਹਨਾਂ ਨੂੰ ਉੱਥੇ ਮੌਕੇ ਤੇ ਲੈ ਜਾ ਕੇ ਇਹਦੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਜਿਹੜੀ ਇਹ ਲਾਸ਼ ਰਿਕਵਰ ਕੀਤੀ ਹੈ ਤੇ ਤਿੰਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ। ਤਿੰਨਾਂ ਦੇ ਨਾਂ ਨੇ ਇਹ ਓਮ ਓਮਰਾਜ ਇੱਕ ਦਾ ਨਾਂ, ਦੂਜੇ ਦਾ ਨਾਂ ਦਲਵੀਰ ਕੁਮਾਰ ਹੈ, ਤੀਜੇ ਦਾ ਨਾਂ ਜਸਵੰਤ ਸਿੰਘ ਹੈ। ਤਿੰਨੇ ਜਿਹੜੇ ਸ਼ਹਿਰ ਸੰਨੀ, ਥਾਣਾ ਸੁਜਾਨਪੁਰ ਦੇ ਰਹਿਣ ਵਾਲੇ ਨੇ।
ਕਾਰਨ ਕੀ ਹੈ?
ਕਾਰਨ ਇਹਨਾਂ ਦਾ ਐਕਚੁਅਲੀ ਜਿਹੜਾ ਮੇਨ ਦੋਸ਼ੀ ਓਮਰਾਜ ਹੈਗਾ, ਉਹਦੇ ਕਿਸੇ ਲੇਡੀ ਨਾਲ ਰਿਲੇਸ਼ਨ ਸੀਗੇ ਤੇ ਬਲਜੀਤ ਉਹਦਾ ਦੋਸਤ ਸੀਗਾ ਓਮਰਾਜ ਦਾ, ਮਰਨ ਵਾਲਾ ਮੁੰਡਾ। ਉਹਨੂੰ ਇਹ ਸ਼ੱਕ ਸੀ ਕਿ ਜਿਹੜੀ ਲੇਡੀ ਆ, ਉਹ ਮੇਰੇ ਨਾਲ ਦੋ ਤਿੰਨ ਮਹੀਨੇ ਤੋਂ ਗੱਲ ਨਹੀਂ ਕਰ ਰਹੀ ਤੇ ਹੋ ਸਕਦਾ ਵੀ ਇਹ ਬਲਜੀਤ ਉਹਦੇ ਨਾਲ ਰਿਲੇਸ਼ਨ 'ਚ ਆ ਗਿਆ। ਇਸੇ ਰੰਜਿਸ਼ ਦੇ ਵਜ੍ਹਾ ਕਰਕੇ ਉਹਨੂੰ ਜਿਹੜਾ ਨੇ ਕਤਲ ਕਰ ਦਿੱਤਾ।